ਲਓ ਜੀ, ਪਿੱਛੇ।
ਐਮਐਲਏ ਉਹਦੇ ਚੱਕ।
ਠੀਕ ਹੈ ਜੀ, ਹਾਂ, ਹੋ ਗਿਆ।
ਸਰ, ਇੱਕ ਮਿੰਟ ਜੀ, ਇੱਕ ਮਿੰਟ ਸਰ।
ਬਹੁਤ ਬਹੁਤ ਵਧਾਈ ਜੀ। Thank you.
ਇਹ ਕੰਮ UIDF scheme ਅਧੀਨ ਸੀਵਰੇਜ ਟ੍ਰੀਟਮੈਂਟ ਪਲਾਂਟ ਤੋਂ ਸਰਹੰਦ ਚੌਕ ਤੱਕ 5.25 ਕਿਲੋ ਅਤੇ 9.75 ਕਿਲੋਮੀਟਰ DIK ਸਭ। ਬਹੁਤ ਸਾਰੀਆਂ ਸਾਡੀਆਂ ਸਮਾਜਿਕ ਸੰਸਥਾਵਾਂ ਲੰਮੇ ਸਮੇਂ ਤੋਂ ਸੰਘਰਸ਼ ਕਰ ਰਹੀਆਂ ਸਨ। ਲੰਮਾ ਸੰਘਰਸ਼ ਤੋਂ ਬਾਅਦ ਇਸ ਆਵਾਜ਼ ਨੂੰ ਬੁਲੰਦ ਕਰਕੇ ਪੰਜਾਬ ਸਰਕਾਰ ਤੱਕ ਔਰ ਮਿਹਨਤ ਸਦਕਾ ਜਿਨ੍ਹਾਂ ਦੀ ਰਹਿਨੁਮਾਈ ਹੇਠ ਸਾਨੂੰ ਲਗਭਗ 44 ਕਰੋੜ ਵਿਸ਼ੇਸ਼ ਤੌਰ ਤੇ ਸਾਡੇ ਵਿਚਕਾਰ ਆਏ ਹੋਏ ਹਨ। ਇੱਥੇ ਪਹੁੰਚਣ ਤੇ ਹਾਰਦਿਕ ਅਭਿਨੰਦਨ ਕਰਦੇ ਹਾਂ, ਕਿਉਂਕਿ ਇਹ ਕਾਰਜ ਲਈ।
ਲਵਲੀ, ਕੀ ਬਾਤ ਹੈ, ਕੀ ਬਾਤ ਹੈ। ਸਰ ਦੀ ਬਦੌਲਤ ਅੱਜ।
ਬਹੁਤ ਵੱਡੀ ਸਮੱਸਿਆ ਸੀ ਸਾਡੇ ਸ਼ਹਿਰ ਦੀ, ਬਹੁਤ ਵੱਡੀ ਸਮੱਸਿਆ ਸੀ।
ਜੀ, ਜੀ।
ਇਹਨੂੰ ਤੁਸੀਂ ਬੂਰ ਪਾਇਆ, welcome ਦਾ।
ਨਹੀਂ, ਨਹੀਂ, ਹੋਰ ਕੀ ਹਾਲ ਹੈ?
ਇੱਧਰ ਹੋ ਜਾਓ।
ਚਲੋ, thank you, ਬਹੁਤ ਅੱਛਾ।
गार्ड आपके निरीक्षण के लिए हाजिर है। गार्ड विसर्जन।
ਵਿਸਰਜਨ। ਆਓ।
ਠੀਕ ਹੈ। ਅੱਜ ਬਹੁਤ ਹੀ ਸੁਭਾਗਾ ਓਵਰਫਲੋ ਨਹੀਂ ਹੋ ਰਿਹਾ, ਜਿਸ ਦੇ ਸਦਕਾ ਸਾਡੀਆਂ ਸਾਰੀਆਂ ਸੜਕਾਂ, ਸਾਡਾ ਸਾਰੀਆਂ ਜਿਹੜੀਆਂ ਭਾਵੇਂ ਪੌਸ਼ ਏਰੀਆ ਹੈ, ਭਾਵੇਂ ਗਰੀਬ ਬਸਤੀਆਂ ਹਨ, ਅਸੀਂ ਮਾਨਸਾ ਵਾਸੀ, ਮਾਨਸਾ ਇਲਾਕੇ ਦੇ ਲੋਕ ਖੁਸ਼ਕਿਸਮਤ ਹਾਂ।
ਇਹਨਾਂ ਨੂੰ ਵੀ ਕਰਿਓ।
ਸ਼ਹਿਰ ਦੇ ਵਿੱਚ ਸੀਵਰ ਤੋਂ ਓਵਰਫਲੋ ਹੋ ਰਿਹਾ ਹੈ। ਹਲਕਾ ਐਮਐਲਏ ਡਾਕਟਰ ਵਿਜੇ ਸਿੰਗਲਾ ਜੀ ਨੇ ਬਹੁਤ ਯਤਨਾਂ
ਲਾ ਨਾ ਯਾਰ।
ਐਮਐਲਏ ਮਾੜਾ ਇਹਨਾਂ ਨੂੰ ਪਿੱਛੇ ਕਰੋ।
ਬਾਈ ਜੀ, ਮਾੜੇ ਮਾਰੋ ਜੀ। ਬਾਈ ਜੀ, ਮਾਰੋ ਜੀ ਚੇਅਰਮੈਨ ਸਾਹਿਬ ਨੂੰ।
ਚਲੋ ਜੀ, ਚਲੋ, ਵੈਰੀ ਗੁੱਡ, ਚਲੋ, ਬਹੁਤ ਅੱਛਾ।
ਬਾਈ, ਪਿੱਛੇ ਮਾੜਾ ਜਿਹਾ ਪੱਗ ਵਾਲਾ। ਹਾਂਜੀ ਸਰ, ਸਰ ਪਿੱਛੇ ਜੀ। ਸਰਦਾਰ ਜੀ।
ਜਿਹੜਾ ਹੈ ਵਾਟਰ ਵਰਕਸ ਆਪਣੇ ਸੀਵਰੇਜ।
ਪਹਿਲਾਂ ਸਾਰੇ ਸਾਥੀਆਂ ਨੂੰ ਬੇਨਤੀ ਕਰਦਾ ਵੀ ਕਿਰਪਾ ਕਰਕੇ ਕੁਰਸੀਆਂ ਤੇ ਜਿਹੜੇ ਸਾਥ ਦੇ ਕੇ ਗੱਲਾਂ ਬਾਤਾਂ ਕਰਨਗੇ, ਕਿਰਪਾ ਕਰਕੇ ਇੱਕ ਸਾਈਡ ਤੇ ਖੜ ਕੇ ਸਾਰਾ ਕਵਰੇਜ ਕੀਤਾ। ਸਾਥੀਆਂ ਨੂੰ ਬੇਨਤੀ ਕਰਦਾ ਵੀ ਕਿਰਪਾ ਕਰਕੇ ਸਾਰੇ ਲੱਗਦਾ ਵੀ ਕੇਵਲ ਤੋਂ ਕੇਵਲ ਇੱਕ ਸਾਈਡ ਤੇ ਰੁਕ ਕੇ ਆਪਾਂ ਜੋ ਵੀ ਲਾਈਵ ਮੰਤਰੀ ਸਾਹਿਬ ਦਾ ਧੰਨਵਾਦ ਕਰਨਗੇ ਜੀ, ਉਹ ਇੱਕ ਵਾਰ ਜਾ ਕੇ ਬੁੱਕਾ ਦੇ ਕੇ ਧੰਨਵਾਦ। ਸੋਸ਼ਲ ਮੀਡੀਆ ਤੇ ਪਾਇਓ, ਚੰਗੇ ਕੰਮ ਦੀ ਸ਼ਾਬਾਸ਼ ਵੀ ਦਿਓ। ਜੇ ਆਪਾਂ ਵਾਲੇ ਸਾਥੀ ਆਪਦੇ ਉਹਨਾਂ ਨੂੰ ਵੀ ਇਹ ਸੀ ਵੀ ਜਿੰਨਾ ਚਿਰ ਹੁੰਦਾ ਨਹੀਂ ਓਨਾ ਚਿਰ ਅਸੀਂ ਤਾਂ ਢੋਲ ਵਜਾਉ।
ਅੱਜ ਸਾਡੇ ਵਿਚਕਾਰ ਪਹੁੰਚੇ ਹੋਏ ਸਥਾਨਕ ਸਰਕਾਰਾਂ ਦੇ ਕੈਬਨਿਟ ਮੰਤਰੀ ਡਾਕਟਰ
ਸਮਾਗਮ ਦੇ ਵਿੱਚ ਪਹੁੰਚੇ ਹੋਏ ਸਾਡੇ ਮਾਨਯੋਗ ਕੈਬਨਿਟ ਮੰਤਰੀ।
ਇਸ ਸੰਕਟ ਨੂੰ ਜਿੱਥੇ ਕਿ ਅਸੀਂ ਹਰ ਰੋਜ਼ ਸ਼ਹਿਰ ਵਾਲੇ ਥਾਂ ਥਾਂ ਤੇ ਗਲੀਆਂ ਦੇ ਸ਼ਹਿਰ ਦੀ ਇੱਕ ਬਹੁਤ ਵੱਡੀ ਸਮੱਸਿਆ ਜੋ ਚਿਰਾਂ ਕਾਲ ਤੋਂ ਚੱਲਦੀ ਆ ਰਹੀ ਸੀਗੀ। ਪੰਜਾਬ ਸਰਕਾਰ ਜਿੰਦਾਬਾਦ, ਮੁੱਖ ਮੰਤਰੀ ਪੰਜਾਬ ਜਿੰਦਾਬਾਦ, ਡਾਕਟਰ ਮਨਮੋਹਨ ਸਿੰਘ ਮੰਤਰੀ ਜਿੰਦਾਬਾਦ।
ਉਹਨਾਂ ਨੂੰ ਬੇਨਤੀ ਕਰਾਂਗਾ ਅਸ਼ੋਕ ਜੀ ਨੂੰ ਕਿ ਉਹ ਵੀ ਦੋ ਸ਼ਬਦ ਕਹਿ ਕੇ ਸ਼ਹਿਰ ਵੱਲੋਂ ਆਏ ਹੋਏ ਕੈਬਨਿਟ ਮੰਤਰੀ ਸਾਹਿਬ ਦਾ।
ਨੂੰ ਕੂੜੇ ਦਾ ਢੇਰ ਚੱਕਤਾ, ਨਾਲ ਹੀ ਹੁਣ ਸ਼ਹਿਰ ਦੇ ਵਿੱਚ ਜਗ੍ਹਾ ਜਗ੍ਹਾ ਬਣੀ, ਉਹ ਗੱਲ ਦੀ ਵੀ ਸ਼ਾਬਾਸ਼ ਦਿਓ ਵੀ ਜਿੱਦੇ ਦਾ ਦੇਸ਼ ਆਜ਼ਾਦ ਹੋਇਆ, ਜਿਨ੍ਹਾਂ ਵੱਲੋਂ ਧੰਨਵਾਦ ਵੀ ਕੀਤਾ ਗਿਆ ਹੈ। ਭਾਵੇਂ ਦੀ ਮੇਰੇ ਤਾਂ ਇਹ ਸਾਰੇ ਚਾਚੇ ਤਾਏ ਅੱਜ ਮੂਹਰਲੀ ਕਤਾਰ 'ਚ ਬੈਠੇ ਆ, ਜਿੰਨਾ ਕੋਸ਼ਿਸ਼ ਕੀਤੀ ਸੀ ਵੀ ਭਾਈ ਇਹ ਕੰਮ ਚੱਲੀ ਜਾਂਦਾ, ਬਹੁਤ ਜਲਦੀ ਹੋਊਗਾ, ਪਰ ਵੀ ਦਿਖਾਈ ਨਹੀਂ ਦੇ ਰਿਹਾ ਸਟੇਜ ਤੇ। ਇਸ ਕਰਕੇ ਜੋ ਵੀ ਸਾਡੇ ਸਾਥੀ ਖੜੇ ਆ ਥੋੜਾ।
ਜੋ ਕੱਲ੍ਹ ਇੱਕ ਬੜੀ ਮੰਦਭਾਗੀ ਖਬਰ ਫੈਲੀ ਆ, ਦੁਖਦਾਇਕ, ਸਾਡੇ ਜਿਹੜੇ ਐਮਐਲਏ ਸਾਹਿਬਾਨ ਵਿਧਾਨ ਸਭਾ ਦੇ ਸਾਥੀ ਤਰਨ ਤਾਰਨ ਤੋਂ ਡਾਕਟਰ ਕਸ਼ਮੀਰ ਸੋਹਲ ਜੀ, ਉਹ ਆਪਣੀ ਸੁਆਸਾਂ ਦੀ ਪੂੰਜੀ ਪੂਰੀ ਕਰਦੇ ਹੋਏ ਗੁਰੂ ਮਹਾਰਾਜ ਜੀ ਦੇ ਚਰਨਾਂ 'ਚ ਜਾ ਬਿਰਾਜੇ ਨੇ, ਇੱਕ ਲੰਬੀ ਲੜਾਈ ਲੜਦੇ ਹੋਏ। ਤੇ ਮੈਂ ਅੱਜ ਦੇ ਆਪਣੇ ਵਿਚਾਰ ਰੱਖਣ ਤੋਂ ਪਹਿਲਾਂ, ਤੁਹਾਨੂੰ ਸੰਬੋਧਨ ਕਰਨ ਤੋਂ ਪਹਿਲਾਂ, ਅਸੀਂ ਸਾਰੇ ਇਕੱਠੇ ਰਲ ਕੇ ਅਸੀਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦੇ ਹਾਂ ਤੇ ਅਰਦਾਸ ਕਰਦੇ ਹਾਂ ਗੁਰੂ ਮਹਾਰਾਜ ਦੇ ਚਰਨਾਂ 'ਚ ਕਿ ਉਹਨਾਂ ਦੀ ਵਿਛੜੀ ਹੋਈ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ ਤੇ ਪਿੱਛੇ ਪੂਰੇ ਪਰਿਵਾਰ ਨੂੰ, ਪੂਰੇ ਹਲਕੇ ਨੂੰ ਤੇ ਸਾਡੇ ਸਾਥੀ ਰਹੇ ਨੇ ਸਾਡੇ ਵਿਧਾਨ ਸਭਾ ਦੇ, ਸਾਡੀ ਸਾਰੀ ਟੀਮ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਤੇ ਅੱਜ ਦੇ ਇਸ ਪ੍ਰੋਗਰਾਮ ਮਾਨਸਾ ਵਿਖੇ ਜੋ ਬੜੇ ਹੀ ਸ਼ਾਰਟ ਨੋਟਿਸ ਤੇ ਰੱਖਿਆ ਗਿਆ, ਉਹਦੇ ਵਿੱਚ ਪਹੁੰਚੇ ਸਾਡੀ ਟੀਮ ਵਿੱਚੋਂ ਇੱਥੋਂ ਦੇ ਮੌਜੂਦਾ ਐਮਐਲਏ ਸਾਹਿਬਾਨ ਡਾਕਟਰ ਵਿਜੇ ਸਿੰਗਲਾ, ਸਾਡੇ ਵੱਡੇ ਭਰਾ, ਐਮਐਲਏ ਸਰਦੂਲਗੜ੍ਹ ਗੁਰਪ੍ਰੀਤ ਸਿੰਘ ਜੀ ਬਣਾਵਾਲੀ ਤੇ ਇੱਥੋਂ ਦੇ
ਮਾਨਯੋਗ ਸਥਾਨਕ ਸਰਕਾਰਾਂ ਬਾਰੇ ਮੰਤਰੀ ਮੇਰੇ ਛੋਟੇ ਵੀਰ ਡਾਕਟਰ ਰਵਜੋਤ ਜੀ, ਬਣਾ ਅਲੀ ਸਾਹਿਬ ਐਮਐਲਏ ਸਰਦੂਲਗੜ੍ਹ, ਸਾਡੇ ਡੀਸੀ ਸਾਹਿਬ, ਐਸਐਸਪੀ ਸਾਹਿਬ, ਸਾਡੇ ਮਾਰਕੀਟ ਕਮੇਟੀ ਮਾਨਸਾ ਮਾਰਕੀਟ ਕਮੇਟੀ ਦੇ ਭੀਖੀ ਦੇ ਚੇਅਰਮੈਨ ਪੁੱਚਰ ਸਾਹਿਬ ਸੋਨੀ ਜੀ, ਸਾਡੇ ਪਾਰਟੀ ਦੇ ਸਾਰੇ ਦਰਜਾ ਬਦਰਜਾ ਅਹੁਦੇਦਾਰ ਸਾਹਿਬਾਨ, ਸਾਡੀ ਨਾਰੀ ਸ਼ਕਤੀ ਭੈਣਾਂ ਸਾਡੀਆਂ ਬੈਠੀਆਂ, ਸਾਰੇ ਸ਼ਹਿਰ ਦੇ ਪਤਵੰਤੇ ਸੱਜਣ, ਸਾਰੀਆਂ ਵਪਾਰਕ ਧਾਰਮਿਕ ਜਥੇਬੰਦੀਆਂ, ਅਗਰਵਾਲ ਸਮਾਜ ਦੇ ਨੁਮਾਇੰਦੇ ਔਰ ਸਮਾਜ ਲਈ ਚਿੰਤਨ ਰੱਖਣ ਵਾਲੀਆਂ ਸਮਾਜਿਕ ਜਥੇਬੰਦੀਆਂ, ਉਹਨਾਂ ਦੇ ਮੈਂਬਰ ਸਾਹਿਬਾਨ, ਪ੍ਰਧਾਨ ਸਾਹਿਬਾਨ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਉਂਕਿ ਜੇ ਮੈਂ ਨਾਂ ਲੈਣ ਲੱਗ ਜੂ ਬੜਾ ਸਮਾਂ ਲੱਗੂਗਾ, ਸੋ ਜ਼ਿਆਦਾ ਸਮਾਂ ਨਹੀਂ, ਗਰਮੀ ਦਾ ਮੌਸਮ ਹੈ। ਔਰ 20 ਮਾਰਚ 2022 ਨੂੰ ਜਦੋਂ ਸਰਕਾਰ ਬਣੀ, ਉਸ ਤੋਂ ਬਾਅਦ ਮਾਨਸਾ ਕਿਉਂਕਿ ਅਨੇਕਾਂ ਸਮੱਸਿਆਵਾਂ ਨਾਲ ਘਿਰਿਆ ਹੋਇਆ ਸੀ। ਆਪਾਂ ਕੁਛ ਤਾਂ ਸਾਡੀ ਭੂਗੋਲਿਕ ਸਥਿਤੀ ਮਾਨਸਾ ਦੀ ਅਜਿਹੀ ਹੈ ਜਿਹਦੇ ਕਰਕੇ ਬਹੁਤ ਸਾਰੇ ਕੰਮ ਜਿਹੜੇ 32 ਸਾਲ ਜ਼ਿਲ੍ਹਾ ਬਣੇ ਨੂੰ ਹੋ ਗਏ, ਫੇਰ ਵੀ ਨਹੀਂ ਹੋਏ। ਸਾਡੀਆਂ ਬੇਸਿਕ ਚੀਜ਼ਾਂ ਉਹਨਾਂ ਲਈ ਅਸੀਂ ਜਦੋਜਹਿਦ ਕਰਦੇ ਰਹੇ, ਤਰਸਦੇ ਰਹੇ। ਉਹਨਾਂ 'ਚ ਭਾਵੇਂ ਉਹ ਸੜਕਾਂ ਦਾ ਮੁੱਦਾ ਹੋਵੇ, ਜਦੋਂ ਅਸੀਂ ਸ਼ਹਿਰ 'ਚ ਵੜਦੇ ਸੀ, ਹੁਣ ਤਾਂ ਫਲਾਈਓਵਰ ਬਣ ਗਿਆ, ਪਹਿਲਾਂ ਫਲਾਈਓਵਰ ਨਹੀਂ ਸੀ ਤਾਂ ਫਾਟਕ ਕ੍ਰਾਸ ਕਰਕੇ ਸਰਸਾ ਰੋਡ ਵੱਲ ਮੁੜ ਕੇ ਉਧਰੋਂ ਆਉਂਦੇ ਤਾਂ ਖੱਬੇ ਮੁੜਦੇ ਭਾਈ ਗੁਰਦਾਸ ਡੇਰਾ ਸਾਹਿਬ ਦੇ ਕੋਲ ਦੀ, ਤਾਂ ਕੂੜੇ ਦੇ ਵੱਡੇ ਵੱਡੇ ਢੇਰ ਜਿਹੜੇ ਸਾਡੇ ਬਾਹਰੋਂ ਆਏ ਸਾਡੇ ਮਹਿਮਾਨ ਉਹਨਾਂ ਦਾ ਸਵਾਗਤ ਕਰਦੇ। ਬਹੁਤ ਸਾਰੀਆਂ ਸਰਕਾਰਾਂ ਪਹਿਲਾਂ 2017 ਚ ਸਾਡੀ ਸਰਕਾਰ ਨਹੀਂ ਬਣੀ, ਉਦੋਂ ਵੀ ਸਾਡੇ ਐਮਐਲਏ ਸਾਹਿਬ ਨੇ ਕਿਹਾ ਸੀ ਕਿ ਜਿੱਦੇ ਮੈਂ ਐਮਐਲਏ ਬਣ ਗਿਆ ਸਭ ਤੋਂ ਪਹਿਲਾਂ ਕੂੜੇ ਦਾ ਬੱਠਲ ਸਿਰ ਤੇ ਮੈਂ ਚੱਕੂੰਗਾ। ਬੱਠਲ ਤਾਂ ਨਹੀਂ ਚੱਕਿਆ ਗਿਆ, ਪਰ ਸ਼ਹਿਰ ਦੇ ਜਿਹੜਾ ਸਾਰਾ ਕੂੜਾ ਸੀ ਉਹਦਾ ਕਈ ਗੁਣਾ ਉੱਥੇ ਢੇਰ ਹੋਰ ਲੱਗ ਗਿਆ। ਸੋ ਅਸੀਂ ਜਦੋਂ ਇਸ ਨੂੰ ਸ਼ੁਰੂ ਕੀਤਾ ਤਾਂ ਇਹ ਲੱਗਦਾ ਸੀ ਕਿ ਨਾਮੁਮਕਿਨ ਹੈ, ਪਰ ਤੁਹਾਡੇ ਸਹਿਯੋਗ ਨਾਲ ਅੱਜ ਉਹ ਹੋਇਆ। ਅੱਜ ਮੈਂ ਸੋਸ਼ਲ ਮੀਡੀਆ ਤੇ ਪੜ੍ਹ ਰਿਹਾ ਸੀ, ਮੇਰੇ ਇੱਕ ਸਾਥੀ ਕਿਸੇ ਕਾਂਗਰਸ ਪਾਰਟੀ ਦੇ ਸੋਸ਼ਲ ਮੀਡੀਆ ਇੰਚਾਰਜ ਦਾ ਕਹਿੰਦੇ ਯਾਰ ਇਹ ਤਾਂ ਜਿਹੜੇ ਕਾਂਗਰਸ ਦੇ ਸਾਡੇ ਐਮਸੀ ਸੀ, ਉਹਨਾਂ ਨੇ ਜਿਹੜਾ ਸਟਰਗਲ ਕੀਤਾ ਨਾ, ਜਿਹੜੇ ਉਹਨਾਂ ਨੇ ਧਰਨੇ ਲਾਏ ਆ, ਸਿਰਫ ਉਹਦੇ ਕਰਕੇ ਹੋਇਆ। ਔਰ ਮਤਲਬ ਆਮ ਆਦਮੀ ਪਾਰਟੀ ਦੀ ਸਰਕਾਰ ਦਾ, ਲੋਕਲ ਬਾਡੀ ਮਿਨਿਸਟਰ ਦਾ, ਇੱਥੋਂ ਐਮਐਲਏ ਦਾ, ਇੱਥੋਂ ਦੀ ਮਿਊਨਿਸਪੈਲਿਟੀ ਦਾ ਕੋਈ ਰੋਲ ਨਹੀਂ ਹੈਗਾ। ਕਹਿੰਦੇ ਫੇਰ ਵੀ ਹਜੇ ਸਾਲ ਲੱਗ ਜੂਗਾ। ਕਹਿੰਦੇ ਤੁਸੀਂ 4.5 ਸਾਲ ਚ ਕੰਪਲੀਟ ਕਰੋਗੇ ਕੰਮ ਵੋਟਾਂ ਦੇ ਨੇੜੇ ਨੇੜੇ, ਵੀ ਪਹਿਲਾਂ ਕਿਉਂ ਨਹੀਂ ਕੀਤਾ? ਉਹ ਪਤੰਦਰੋਂ ਛੱਜ ਤਾਂ ਬੋਲੇ, ਛਾਲਣੀ ਕੀ ਬੋਲੇ। 27, 17 ਤੋਂ 22 ਭਾਈ ਆਪਣੇ ਆਪਣੇ ਸੰਗਮਰਮਰ ਦੀਆਂ ਸੜਕਾਂ ਬਣੀਆਂ ਹੋਈਆਂ ਸੀ, ਮੈਨੂੰ ਤਾਂ ਲੱਗਦਾ ਪਾਣੀ ਦੀ ਕੋਈ ਬੂੰਦ ਨਹੀਂ ਸੀ ਨਹੀਂ। ਸੋ ਇਸ ਤਰ੍ਹਾਂ ਦੀਆਂ ਗੱਲਾਂ ਮਤਲਬ ਕਰਦੇ ਸ਼ੋਭਾ। ਠੀਕ ਹੈ, ਡੈਮੋਕ੍ਰੇਸੀ ਦੀ ਇੱਕ ਬਿਊਟੀ ਹੈ, ਲੋਕਤੰਤਰ ਦਾ ਇੱਕ ਖੂਬਸੂਰਤੀ ਹੈ ਕਿ ਇਹਦੇ 'ਚ ਵਿਰੋਧ ਭਾਸ ਹੋਣਾ ਚਾਹੀਦਾ, ਇਹਦੇ 'ਚ ਤਰਕ ਹੋਣਾ ਚਾਹੀਦਾ, ਇਹਦੇ 'ਚ ਇੱਕ ਦੂਜੇ ਨਾਲ ਜੇ ਸਾਨੂੰ ਕੋਈ ਗੱਲ ਸ਼ਹਿਰ ਲਈ ਕਰਨੀ ਹੈ, ਅਸੀਂ ਉਹ ਤੇ ਕਮੈਂਟ ਵੀ ਕਰਨਾ ਚਾਹੀਦਾ, ਪਰ ਇਹ ਨਹੀਂ ਕਿ ਸਿਰਫ ਵਿਰੋਧ ਲਈ ਵਿਰੋਧ ਕਰੋ, ਜੇ ਕੋਈ ਚੰਗਾ ਹੋ ਗਿਆ ਤਾਂ ਉਹ ਚੰਗਾ ਵੀ ਕਹੋ। ਜਿਹੜੇ ਥਰਮਲ ਪਲਾਂਟ ਨਾਲ ਵਾਅਦੇ ਕੀਤੇ ਸੀ, ਬਨਾਲੀ ਸਾਹਿਬ ਬੈਠੇ ਨੇ, ਇਹਨਾਂ ਨੂੰ ਸਾਰਾ ਪਤਾ, ਇਹ ਵੀ ਇਸੇ ਕਰਕੇ ਇੱਧਰ ਆ ਗਏ ਮੈਨੂੰ ਲੱਗਦਾ ਕਿ ਨਹੀਂ ਬਨਾਲੀ ਸਾਹਿਬ? ਉਦੋਂ ਵੀ ਵਾਅਦੇ ਕੀਤੇ ਸੀ ਕਿ ਸਾਰੇ ਹਲਕਿਆਂ ਦੇ ਆਲੇ ਦੁਆਲੇ ਦਾ ਪਾਣੀ ਅਸੀਂ ਲਿਜਾਵਾਂਗੇ, ਅਕਾਲੀ ਦਲ ਦੀ ਸਰਕਾਰ ਸੀ। ਹੁਣ ਅਸੀਂ ਥੋੜਾ ਕਰਨਾ ਸੀ, ਉਦੋਂ ਸਾਡੀ ਸਰਕਾਰ ਥੋੜਾ ਸੀ। ਉਸ ਤਰ੍ਹਾਂ ਦੇ ਵਾਅਦੇ ਉਸ ਤਰ੍ਹਾਂ ਦੇ ਨਹੀਂ ਕਰ ਸਕੇ। ਚਲੋ ਸਾਡਾ ਸਮਾਂ ਆਇਆ ਔਰ ਸਭ ਤੋਂ ਪਹਿਲਾਂ 9 ਮਾਰਚ 2023 ਨੂੰ, 9 ਮਾਰਚ 2023 ਨੂੰ ਵਿਧਾਨ ਸਭਾ 'ਚ ਇਹ ਗੱਲ ਉਠਾਈ। ਉਸ ਟਾਈਮ ਸਾਡੇ ਲੋਕਲ ਬਾਡੀ ਮਿਨਿਸਟਰ ਡਾਕਟਰ ਇੰਦਰਵੀਰ ਸਿੰਘ ਨਿੱਜਰ ਜੀ ਨੇ ਕਿਹਾ ਸੀ ਕਿ ਅਸੀਂ ਇਸ ਪ੍ਰੋਜੈਕਟ ਨੂੰ ਬਹੁਤ ਜਲਦੀ ਪੂਰਾ ਕਰਾਂਗੇ। 9 ਮਾਰਚ ਤੋਂ ਬਾਅਦ ਦੁਬਾਰਾ 28 ਨਵੰਬਰ 2023 ਨੂੰ ਇਹ ਗੱਲ ਫੇਰ ਵਿਧਾਨ ਸਭਾ 'ਚ ਉੱਠੀ, ਕਿਉਂਕਿ ਪਹਿਲਾਂ ਮੈਨੂੰ ਇਹ ਸੀ ਕਿ ਪਾਣੀ ਥਰਮਲ ਵੱਲ ਚਲਾ ਜਾਵੇ, ਪਰ ਉਹਨਾਂ ਦਾ ਬਜਟ ਹੀ ਇੰਨਾ ਜ਼ਿਆਦਾ ਬਣ ਗਿਆ ਸੀ, 200 ਕਰੋੜ ਤੋਂ ਉੱਪਰ ਦਾ ਬਜਟ ਉਹਨਾਂ ਨੇ ਬਣਾਤਾ ਔਰ ਹਰ ਸਾਲ 20 ਕਰੋੜ ਦਾ ਖਰਚਾ, ਜਿਹੜਾ ਕਿ ਨਾਮੁਮਕਿਨ ਸੀ। ਸੋ ਉਸ ਤੋਂ ਬਾਅਦ ਵੀ ਫਿਰ ਮੈਂ 28 ਨਵੰਬਰ ਨੂੰ ਇਹ ਗੱਲ ਉਠਾਈ, 3 ਸਤੰਬਰ ਨੂੰ ਉਠਾਈ। ਫਿਰ ਮੰਤਰੀ ਸਾਹਿਬ ਸਾਡੇ ਮਾਨਯੋਗ ਬੈਠੇ ਨੇ ਡਾਕਟਰ ਰਵਜੋਤ ਸਿੰਘ ਜੀ, ਇਹਨਾਂ ਨਾਲ ਵਿਚਾਰ ਸਾਂਝਾ ਕੀਤਾ, ਇਹਨਾਂ ਨੇ ਅਫਸਰਾਂ ਨੂੰ ਬੁਲਾਇਆ ਕਿ ਅਸੀਂ ਕਿਸ ਹੈੱਡ ਚੋਂ ਇਹ ਫੰਡ ਲੈ ਸਕਦੇ ਹਾਂ। ਸੋ UIDF fund ਹੁੰਦੀ ਹੈ ਇੱਕ, ਅਰਬਨ ਇਨਫਰਾਸਟ੍ਰਕਚਰ ਡਿਵੈਲਪਮੈਂਟ ਫੰਡ, ਉਹਦੇ ਚੋਂ 44 ਕਰੋੜ ਰੁਪਏ ਦਾ ਜਿਹੜਾ ਬਜਟ ਹੈ ਇਹਨਾਂ ਨੇ ਪਾਸ ਕਰਾਇਆ। ਜ਼ੋਰਦਾਰ ਤਾੜੀਆਂ ਸਾਡੇ ਮਾਨਯੋਗ ਮੰਤਰੀ ਸਾਹਿਬ ਲਈ, ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਲਈ। ਤਾੜੀਆਂ ਦਾ ਸਵਾਦ ਜਿਹਾ ਨਹੀਂ ਆਇਆ ਯਾਰ ਜਿੰਨੇ ਉਸ ਨਾਲ ਆਇਆ। ਇਹਨਾਂ ਨੇ ਮੈਨੂੰ ਮੁੱਖ ਮੰਤਰੀ ਸਾਹਿਬ ਨੇ, ਮੰਤਰੀ ਸਾਹਿਬ ਨੇ ਕਿਹਾ, ਚੀਫ ਸੈਕਟਰੀ ਸਾਹਿਬ ਦਾ ਫੋਨ ਆਇਆ, ਕਹਿੰਦੇ ਸਿੰਗਲਾ ਸਾਹਿਬ ਆਪਾਂ ਬੈਠਣਾ, ਡਿਸਕਸ ਕਰਨੀ ਹੈ ਤੁਹਾਡੇ ਇਸ਼ੂ ਤੇ। ਔਰ ਮੈਂ ਜਦੋਂ ਗਿਆ, ਮੇਰੇ ਨਾਲ ਹੀ ਮੰਤਰੀ ਸਾਹਿਬ ਨੂੰ ਤੇ ਆਪਣੀ ਸੀਓ ਜਿਹੜੇ ਸੀਵਰੇਜ ਦੇ ਹੈ ਮੈਡਮ ਦੀਪਤੀ ਉੱਪਲ, ਉਹਨਾਂ ਨੂੰ ਫੋਨ ਕੀਤਾ ਕਿ ਐਮਐਲਏ ਸਾਹਿਬ ਆ ਰਹੇ ਨੇ, ਇਹਨਾਂ ਦਾ ਪ੍ਰੋਜੈਕਟ ਓਕੇ ਕਰਕੇ ਇਹਨਾਂ ਦਾ ਟੈਂਡਰ ਲਵਾ ਦਿਓ।
ਸੋ ਅਸੀਂ ਉਹ ਟੈਂਡਰ ਲਾਇਆ। ਚਲੋ, ਬਹੁਤ ਸਾਰੀਆਂ ਜਥੇਬੰਦੀਆਂ ਨੇ ਧਰਨੇ ਲਾਏ, ਮੁਜ਼ਾਹਰੇ ਕੀਤੇ, ਅਸੀਂ ਵੀ ਲਾਉਂਦੇ ਰਹੇ ਹਾਂ, ਇਹ ਕੋਈ ਗੱਲ ਨਹੀਂ ਹੈ, ਪਰ ਬੜਾ ਵਧੀਆ ਉਹਦੇ ਨਾਲ ਸ਼ਾਇਦ ਸਾਨੂੰ ਪੋਜ਼ਿਟਿਵ ਮਾਹੌਲ ਵੀ ਮਿਲਿਆ। ਪਰ ਥੋੜਾ ਜਿਹਾ ਇੰਨਾ ਜ਼ਰੂਰ ਹੋਇਆ ਕਿ ਸਾਡੀ ਤਰਕ ਨਹੀਂ ਸੁਣਿਆ ਉਹਨਾਂ ਨੇ। ਇੰਨਾ ਕੁ ਜ਼ਰੂਰ ਸਾਨੂੰ ਅਫਸੋਸ ਹੋਇਆ ਕਿ ਜਦੋਂ ਅਸੀਂ ਕਹਿਤਾ ਸੀ ਕਿ ਟੈਂਡਰ ਲੱਗ ਰਹੇ ਨੇ ਤਾਂ ਸੁਣਨਾ ਚਾਹੀਦਾ ਸੀ, ਪਰ ਫਿਰ ਵੀ ਅਸੀਂ ਉਹਨਾਂ ਦੇ ਧੰਨਵਾਦੀ ਹਾਂ। ਮੈਨੂੰ ਆਸ ਹੈ ਕਿ ਅਸੀਂ ਇਹ ਪ੍ਰੋਜੈਕਟ ਹੁਣ ਸਿਰੇ ਚਾੜਨਾ। ਇਹਦੇ ਲਈ ਸਾਡੀ ਤਾਂ ਜ਼ਿੰਮੇਵਾਰੀ, ਅਸੀਂ ਕੋਈ ਸਿਹਰਾ ਨਹੀਂ ਲੈਂਦੇ, ਸਰਕਾਰ ਦੀ ਜ਼ਿੰਮੇਵਾਰੀ ਅਸੀਂ ਕਰ ਰਹੇ ਹਾਂ। ਪਰ ਤੁਸੀਂ ਸਾਰੇ ਲੋਕਾਂ ਨੇ, ਸਾਰੀਆਂ ਜਥੇਬੰਦੀਆਂ ਵੱਲੋਂ, ਸਾਰੇ ਸ਼ਹਿਰੀਆਂ ਵੱਲੋਂ, ਸਾਰੇ ਆਲੇ ਦੁਆਲੇ ਦੇ ਪਿੰਡਾਂ ਵੱਲੋਂ ਮੈਂ ਬੇਨਤੀ ਕਰਦਾ ਕਿ ਇਸ ਪ੍ਰੋਜੈਕਟ ਨੂੰ ਸਿਰੇ ਚਾੜ੍ਹਨ 'ਚ ਤੁਹਾਡੇ ਆਉਣ ਵਾਲੇ ਸਮੇਂ 'ਚ ਸਹਿਯੋਗ ਦੀ ਲੋੜ ਹੈ, ਕਿਉਂਕਿ ਜਿਹੜਾ ਸੀਵਰੇਜ ਦਾ ਪਾਣੀ ਉਹ ਤਾਂ ਸਾਰਾ ਜਾਊਗਾ ਹੀ, ਉਹ ਫੁੱਲੀ ਟ੍ਰੀਟਮੈਂਟ ਹੋ ਕੇ ਜਾਊਗਾ। ਕਈ ਵਾਰ ਕਿਸੇ ਦੇ ਦਿਮਾਗ 'ਚ ਇਹ ਵਹਿਮ ਨਾ ਰਹੇ, ਕਿਸੇ ਕਿਸਾਨ ਭਾਈ ਦੇ, ਕਿਸੇ ਪਿੰਡਾਂ ਵਾਲੇ ਦੇ, ਕਿ ਸੀਵਰੇਜ ਦਾ ਪਾਣੀ ਜਾਊਗਾ। ਇਹ ਸੀਵਰੇਜ ਦਾ ਪਾਣੀ ਨਹੀਂ ਜਾਂਦਾ। ਸੀਵਰੇਜ ਦੇ ਪਾਣੀ ਨੂੰ ਪਹਿਲਾਂ ਟਰੀਟ ਕਰਾਂਗੇ ਬਕਾਇਦਾ, ਇੱਥੇ ਉਹ ਟਰੀਟ ਹੋ ਕੇ ਤੇ ਉਸ ਤੋਂ ਬਾਅਦ ਪਾਈਪਲਾਈਨਾਂ 'ਚ ਜਾਊਗਾ ਔਰ ਰਾਹ 'ਚ ਜਿੱਥੇ ਜਿੱਥੇ ਜ਼ਰੂਰਤ ਹੋਊਗੀ ਉੱਥੇ ਨੱਕੇ ਰੱਖੇ ਜਾਣਗੇ। ਬਹੁਤ ਸਾਰੇ ਸਾਡੇ ਕਿਸਾਨ ਭਰਾ, ਕਿਉਂਕਿ ਸਹਾਰਨਾ ਨੰਗਲ ਉੱਥੋਂ ਦਾ ਧਰਤੀ ਵਾਲਾ ਪਾਣੀ ਵੀ ਕੋਈ ਜ਼ਿਆਦਾ ਵਧੀਆ ਨਹੀਂ, ਪਾਣੀ ਦੀ ਵੀ ਹਜੇ ਉੱਥੇ ਆਮਦ ਓਨੀ ਨਹੀਂ ਹੈ। ਬੇਸ਼ੱਕ ਸਾਡੀ ਸਰਕਾਰ ਬਹੁਤ ਕੋਸ਼ਿਸ਼ ਕਰ ਰਹੀ ਹੈ, ਪਰ ਕੁਝ ਥਾਵਾਂ ਤੇ ਜਿੱਥੇ ਕਮੀ ਹੈ ਤੇ ਉੱਥੇ ਪਾਣੀ ਵੀ ਉਹ ਵਰਤੋਂ ਕਰ ਸਕਣਗੇ ਔਰ ਜਿਹੜਾ ਪਾਣੀ ਰਹਿ ਜਾਊਗਾ ਉਹ ਅਸੀਂ ਚੋਅ 'ਚ ਪਾਵਾਂਗੇ। ਕਿਉਂਕਿ ਪਿਛਲੇ ਸਾਲ ਡੇਢ ਸਾਲ ਤੋਂ ਜਦੋਂ ਮੈਥੋਂ ਪਹਿਲਾਂ ਭੁੱਚਰ ਸਾਹਿਬ ਨੇ ਦੱਸਿਆ ਕਿ ਜਦੋਂ ਨਹਿਰੀ ਪਾਣੀ ਹੈ ਜਿਹੜੇ ਉਹਦੀ ਪਾਈਪਲਾਈਨ ਪਾ ਗਈ, ਸਾਨੂੰ ਥੋੜੀ ਜਿਹੀ ਦਿੱਕਤ ਉਦੋਂ ਤੋਂ ਵੱਧ ਗਈ। ਪਰ ਮੈਂ, ਸਾਡੇ ਕਿਸਾਨ ਭਰਾ ਬੈਠੇ ਨੇ, ਮੈਂ ਖਾਸ ਤੌਰ ਤੇ ਅੱਜ ਉਹਨਾਂ ਦਾ ਜ਼ਿਕਰ ਕਰਨਾ ਚਾਹੂੰਗਾ ਇੱਥੇ ਦਾ ਨਾਜਰ ਸਿੰਘ ਹੋਰੀ, ਰਣੀਆ ਸਿੰਘ ਹੋਰੀ, ਜ਼ੋਰਦਾਰ ਤਾੜੀਆਂ ਉਹਨਾਂ ਲਈ ਜ਼ਰੂਰ ਪਾਓ, ਜਿਹੜੇ ਵਿਚਾਰੇ ਉਸ ਪਾਣੀ ਦੇ ਵਿੱਚ ਵੜ ਵੜ ਕੇ ਸਾਡੇ ਨਾਲ ਸਾਡੀ ਮਦਦ ਕਰਦੇ ਰਹੇ ਨੇ। ਔਰ ਹੁਣ ਵੀ ਮੈਂ ਬੇਨਤੀ ਕਰੂੰਗਾ ਜਿੰਨੇ ਵੀ ਇਹ ਸਾਡੇ ਇਸ ਏਰੀਏ ਦੇ ਕਿਸਾਨ ਭਰਾ ਬੈਠੇ ਨੇ ਕਿ 7-8 ਮਹੀਨੇ ਸਾਡੇ ਨਾਲ ਹੋਰ ਸਹਿਯੋਗ ਕਰੋ, ਕਿ 7-8 ਮਹੀਨੇ ਸਾਨੂੰ ਜ਼ਰੂਰਤ ਹੈ। ਉਸ ਤੋਂ ਬਾਅਦ ਜਿੰਨੀ ਕੁ ਪਾਣੀ ਦੀ ਤੁਹਾਨੂੰ ਜ਼ਰੂਰਤ ਹੋਊਗੀ ਉਹ ਵੀ ਆਪਾਂ ਇੱਥੇ ਰੱਖਾਂਗੇ, ਜਿਹੜਾ ਨਹੀਂ ਲੋੜ ਹੋਊਗੀ ਉਹ ਆਪਾਂ ਉਧਰ ਛੱਡਾਂਗੇ। ਸੋ ਇਹ ਪਾਣੀ ਦਾ ਮਸਲਾ ਜਿਹੜਾ ਮੈਨੂੰ ਆਸ ਹੈ ਕਿ ਆਉਣ ਵਾਲੇ 31 ਮਾਰਚ ਤੋਂ ਬਾਅਦ ਅਗਲੀ ਜਿਹੜੀ ਮਾਨਸੂਨ ਹੈ ਆਪਾਂ ਨੂੰ ਦੇਖਣ ਨੂੰ ਨਹੀਂ ਮਿਲੂਗਾ। ਵੈਸੇ ਤਾਂ ਜਦੋਂ ਜ਼ਿਆਦਾ ਮੀਂਹ ਪੈਂਦਾ, ਆਪਾਂ ਭਾਵੇਂ ਬੰਬੇ ਦੀ ਗੱਲ ਕਰ ਲਈਏ, ਭਾਵੇਂ ਗੁੜਗਾਉਂ ਦੀ ਗੱਲ ਕਰ ਲਈਏ, ਭਾਵੇਂ ਲੁਧਿਆਣੇ ਦੀ ਗੱਲ ਕਰ ਲਈਏ, ਦੇਖੋ ਮੀਂਹ ਦਾ ਪਾਣੀ ਤਾਂ ਆਪਣੇ ਕੁਦਰਤੀ ਤਰੀਕੇ ਨਾਲ ਜਾਣਾ ਹੈ, ਪਰ ਉਹਦਾ ਇੱਕ ਸਾਧਨ ਹੋਣਾ ਚਾਹੀਦਾ। ਅੱਜ ਅਸੀਂ ਉਹ ਸਾਧਨ ਪੰਜਾਬ ਸਰਕਾਰ ਨੇ ਇੱਕ ਮੁਹੱਈਆ ਕਰਾਇਆ ਆਉਣ ਵਾਲੇ ਸਮੇਂ 'ਚ, ਕਿਉਂਕਿ ਸਾਡੇ ਕੋਲ 3 ਕਿਲੋਮੀਟਰ ਦੀਆਂ ਪਾਈਪਸ ਆ ਚੁੱਕੀਆਂ ਨੇ, 700 mm ਦੀਆਂ, ਭਾਵ 28 ਇੰਚੀ ਜਿਹੜੀਆਂ ਇਹ ਪਾਈਪਾਂ ਪੈਣਗੀਆਂ। ਔਰ ਜਦੋਂ ਇਹ ਸਾਰਾ ਕੰਮ ਕੰਪਲੀਟ ਹੋ ਗਿਆ, ਮੰਤਰੀ ਸਾਹਿਬ, ਪ੍ਰਧਾਨ ਜੀ, ਡਾਕਟਰ ਸਾਹਿਬ, ਪਾਣੀ ਦਾ ਸਾਡੇ ਵਾਲਾ ਸਾਰਾ ਤੁਸੀਂ ਤੁਹਾਡੇ ਸਹਿਯੋਗ ਨਾਲ ਹੋ ਜਾਊਗਾ। ਇਸ ਤੋਂ ਬਾਅਦ ਸਾਡੀਆਂ ਮਾਨਸਾ ਦੀਆਂ ਸੜਕਾਂ ਦਾ ਹਾਲ ਬਹੁਤ ਮਾੜਾ ਹੈ ਜੀ। ਮੈਨੂੰ ਮਾਨਸਾ ਦੀਆਂ ਸੜਕਾਂ ਬਣਾਉਣ ਲਈ 10 ਕਰੋੜ ਰੁਪਇਆ ਚਾਹੀਦਾ ਔਰ ਮੈਨੂੰ ਆਸ ਹੈ ਕਿ ਅਸੀਂ ਉਹਦੀ ਪ੍ਰੋਜੈਕਟ ਰਿਪੋਰਟ ਤੁਹਾਡੇ ਕੋਲ ਭੇਜ ਚੁੱਕੇ ਹਾਂ। 5.5 ਦੀ ਤਾਂ ਜਮਾਂ ਇਮੀਡੀਏਟ ਹੈ ਜਿਹੜੇ, ਕਿਉਂਕਿ ਜਦੋਂ ਹੁਣ ਗੱਲ ਕਰਦੇ ਹਾਂ ਤੋਂ ਬਾਅਦ ਹੁਣ ਇਹ ਮੁੱਦਾ ਆਊਗਾ ਨਾ, ਯਾਰ ਪਾਣੀ ਦਾ ਤਾਂ ਕੋਈ ਗੱਲ ਨਹੀਂ, ਉਹ ਤਾਂ ਹੋ ਹੀ ਗਿਆ, ਉਹ ਰਾਹ ਕਿੰਨੇ ਔਖੇ, ਮਾਨਸਾ ਵੜਨਾ ਕਿੰਨਾ ਔਖਾ, ਉਹ ਵੀ ਹੁਣ ਤੁਸੀਂ ਹੱਲ ਕਰਾਉਣਾ। ਸਾਡੀਆਂ ਜਿਹੜੀਆਂ ਐਂਟਰੀਆਂ ਨੇ 4 ਸੜਕਾਂ, ਉਹਦਾ ਪ੍ਰੋਜੈਕਟ ਦਿੱਤਾ ਹੋਇਆ, ਈਓ ਸਾਹਿਬ ਬੈਠੇ ਆ, ਪ੍ਰਧਾਨ ਜੀ ਮੇਰੇ ਕੋਲ ਖੜੇ ਨੇ, ਔਰ ਮੈਨੂੰ ਆਸ ਹੈ ਕਿ ਇਹ ਤੁਸੀਂ ਅੱਜ ਜ਼ਰੂਰ ਹੱਲ ਕਰ। ਨਗਰ ਪੰਚਾਇਤ ਭੀਖੀ ਦੇ ਪ੍ਰਧਾਨ ਮੇਰੇ ਹੁੱਜਾਂ ਜੀਆਂ ਮਾਰੀ ਜਾਂਦੇ ਆ, ਕਹਿੰਦੇ ਸਾਡੇ ਕੋਲ ਵੀ ਫੰਡਾਂ ਦੀ ਘਾਟ ਨਾ ਹੋਣ ਕਰਕੇ ਸਾਡੇ ਮਤੇ ਵੀ ਨਾ ਮਨਜ਼ੂਰ ਹੋ ਗਏ। ਸੋ ਭੀਖੀ ਵੀ ਸਾਡਾ ਹਲਕਾ ਹੈ ਜੀ, ਉਹ ਭੀਖੀ ਲਈ ਵੀ ਦਿਓ। ਔਰ ਮਨਾਲੀ ਸਾਹਿਬ ਅਗਲੀ ਵਾਰ ਤੁਹਾਡੇ ਕੋਲੇ ਆਵਾਂਗੇ, ਅੱਖਾਂ ਜੀਆਂ ਨਾ ਕੱਢੋ, ਕੋਈ ਗੱਲ ਨਹੀਂ, ਉਦੋਂ ਫਿਰ ਨਾਲ ਤੁਹਾਡੇ ਵਾਸਤੇ ਵੀ ਲਵਾਂਗੇ। ਸੋ ਮੈਂ ਤੁਹਾਨੂੰ ਇੱਕ ਵਾਰ ਫੇਰ ਬੇਨਤੀ ਕਰਦਾ ਕਿ ਸਾਡੇ ਜਿਹੜੀਆਂ ਐਂਟਰੀਜ਼ ਹੈ, ਕਿਉਂਕਿ ਡਿਸਟ੍ਰਿਕਟ ਲੈਵਲ ਹੈ, 33 ਸਾਲ ਹੋ ਗਏ ਸਾਡੇ ਜ਼ਿਲ੍ਹਾ ਬਣੇ ਨੂੰ। ਅਸੀਂ ਜਿਹੜਾ ਅਗਰਸੈਨ ਮਾਰਗ ਹੈ, ਪਹਿਲਾਂ ਜਿਹਨੂੰ ਗ੍ਰੀਨ ਵੈਲੀ ਦੇ ਨਾਂ ਨਾਲ, ਰੋਡ ਦੇ ਨਾਂ ਨਾਲ ਜਾਣਿਆ ਜਾਂਦਾ ਸੀ, ਉਹਦੇ ਖੰਭੇ ਵੀ ਇੱਕ ਪਾਸੇ ਕਰਨੇ ਆ, ਉਹ ਸੜਕ ਨੂੰ ਚੌੜਾ ਕਰਨਾ, ਉਹ ਸਾਰਾ ਪ੍ਰੋਜੈਕਟ ਹੈ ਮੈਂ ਤੁਹਾਡੇ ਕੋਲੇ ਭੇਜਿਆ ਹੋਇਆ ਔਰ ਮੈਨੂੰ ਆਸ ਹੈ ਕਿ ਜ਼ਰੂਰ ਤੁਸੀਂ ਸਾਡੇ ਸਾਰੇ ਮਾਨਸਾ ਵਾਸੀਆਂ ਦੀ ਉਹ ਆਵਾਜ਼ ਸੁਣ ਕੇ ਅੱਜ ਇਸ ਪ੍ਰੋਜੈਕਟ ਨੂੰ ਮਨਜ਼ੂਰੀ ਦੇ ਕੇ ਇੱਥੋਂ ਅਨਾਉਂਸ ਕਰਕੇ ਜਾਓਗੇ, ਤਾਂ ਜੋ ESPO ਸਾਹਿਬ ਵੀ ਸਮਾਈਲਾਂ ਜਿਹੀਆਂ ਦੇਈ ਜਾਂਦੇ ਆ ਕਿ ਆਪਾਂ ਟੈਂਡਰ ਲਾ ਦਈਏ ਔਰ ਅਗਲੇ ਇਸੇ ਗਰਮੀ ਗਰਮੀ 'ਚ ਅਸੀਂ ਸਾਰੀਆਂ ਸੜਕਾਂ ਬਣਾ ਦਈਏ। ਸੋ ਇੱਕ ਵਾਰੀ ਫੇਰ ਮੈਂ ਸਾਰੇ ਮਾਨਸਾ ਵਾਸੀਆਂ ਦਾ, ਸਾਰੀਆਂ ਭਰਾਤਰ ਜਥੇਬੰਦੀਆਂ ਦਾ, ਸਾਰੇ ਸਾਡੇ ਉਹ ਭਰਾਵਾਂ ਦਾ ਜਿਨ੍ਹਾਂ ਨੇ ਸੰਘਰਸ਼ ਕੀਤਾ, ਜਿਨ੍ਹਾਂ ਨੇ ਮੁਜ਼ਾਹਰੇ ਕੀਤੇ, ਜਿਨ੍ਹਾਂ ਨੇ ਧਰਨੇ ਲਾਏ, ਕਿਉਂਕਿ ਇੱਕ ਖੂਬਸੂਰਤੀ ਹੈ ਇਹ ਸਾਡੇ ਲੋਕਤੰਤਰ ਦੀ, ਔਰ ਉਹਨਾਂ ਦਾ ਵੀ ਮੈਂ ਧੰਨਵਾਦੀ ਹਾਂ। ਸ਼ਾਇਦ ਉਹਨਾਂ ਕਰਕੇ ਵੀ ਜ਼ਰੂਰ ਅਸੀਂ ਥੋੜ੍ਹਾ ਹੋਰ ਐਕਟੀਵੇਟ ਹੋਏ ਹਾਂ, ਔਰ ਕਿਉਂਕਿ ਸਿਹਤ ਦੇ ਖੇਤਰ ਵਿੱਚ, ਸਿੱਖਿਆ ਦੇ ਖੇਤਰ 'ਚ ਸਾਡੀ ਸਰਕਾਰ ਕੰਮ ਕਰ ਰਹੀ ਹੈ। 2 ਮੁਹੱਲਾ ਕਲੀਨਿਕ ਅੱਜ ਮੈਂ ਤੁਹਾਨੂੰ ਇੱਥੇ ਦੱਸਣਾ ਚਾਹੁੰਦਾ, ਇੱਕ ਡੇਰਾ ਬਾਬਾ ਭਾਈ ਗੁਰਦਾਸ ਤੇ, ਉਹ 1-2 ਦਿਨਾਂ 'ਚ ਸ਼ੁਰੂ ਹੋ ਰਿਹਾ ਜੀ ਮੁਹੱਲਾ ਕਲੀਨਿਕ। ਇੱਕ ਮੁਹੱਲਾ ਕਲੀਨਿਕ ਅਸੀਂ ਹੋਰ ਬਣਾਉਣਾ ਹੈ। ਔਰ ਅਸ਼ਵਨੀ ਜੀ ਖੜੇ ਆ, ਪਿੰਕਾ ਜੀ ਹੋਰੀ ਖੜੇ ਆ, ਕਿਉਂਕਿ ਉਧਰ ਆਪਣਾ ਕੋਟ ਲੱਲੂ ਰੋਡ ਹੈ ਜਿਹੜੀ, ਉਸ ਏਰੀਏ 'ਚ ਕੋਈ ਮੁਹੱਲਾ ਕਲੀਨਿਕ ਜਾਂ ਉਸ ਤਰ੍ਹਾਂ ਦੀ ਸਹੂਲਤ ਨਹੀਂ ਹੈਗੀ। ਉੱਥੋਂ ਦੇ ਮੈਂ ਜਿਹੜੇ ਸਾਰੇ ਸਾਡੇ ਸਾਥੀ ਬੈਠੇ ਆ ਉਹਨਾਂ ਨੂੰ ਬੇਨਤੀ ਕਰਦਾ ਕਿ ਸਾਨੂੰ ਜਗ੍ਹਾ ਮੁਹੱਈਆ ਕਰਾ ਦਿਓ, ਸਾਡੇ ਕੋਲੇ ਫੰਡ ਆਇਆ ਪਿਆ, ਉਹ ਵੀ ਆਪਾਂ 5-4 ਦਿਨਾਂ 'ਚ ਉੱਥੇ ਸ਼ੁਰੂ ਕਰਵਾ ਦਾਂਗੇ। ਜਿਹੜੀ ਵੀ ਧਰਮਸ਼ਾਲਾ ਦੀ ਜਾਂ ਕੋਈ ਸਾਂਝੀ ਜਗ੍ਹਾ ਥੋੜੀ ਸਾਨੂੰ ਦੇ ਦਿਓ, ਉਹ ਵੀ।
ਉਹ ਵੀ ਉੱਥੇ ਸਾਰੇ ਦੇਵਾਂਗੇ। ਸੋ ਮੈਂ ਅੰਤ ਵਿੱਚ ਜਿੰਨੇ ਸਾਡੇ ਸਾਰੇ ਇੱਥੇ ਸੱਜਣ ਆਏ ਨੇ, ਸਾਡੇ ਕਿਸਾਨ ਭਰਾ ਆਏ ਨੇ, ਸਾਡੇ ਸ਼ਹਿਰੀ ਆਏ ਨੇ, ਸਾਡਾ ਪ੍ਰਸ਼ਾਸਨ ਦਾ ਤਾਂ ਹੈ ਹੀ ਹੈ, ਪ੍ਰਸ਼ਾਸਨ ਦਾ ਤਾਂ ਧੰਨਵਾਦ ਦੀ ਲੋੜ ਨਹੀਂ, ਡੀਸੀ ਸਾਹਿਬ ਤਾਂ ਸਾਡੇ ਵੈਸੇ ਹੀ ਬੜੇ ਐਕਟਿਵ ਰਹਿੰਦੇ, ਐਸਐਸਪੀ ਸਾਹਿਬ ਹਮੇਸ਼ਾ ਕੰਮ ਕਰਦੇ, ਸਾਰੇ ਮਿਊਨਿਸਪਲ ਕਮੇਟੀ ਦੇ ਐਮਸੀ ਸਾਹਿਬਾਨ ਔਰ ਸਾਰੇ ਮੇਰੇ ਪ੍ਰੈਸ ਦੇ ਸਾਰੇ ਜਿਹੜੇ ਇਲੈਕਟ੍ਰੋਨਿਕ ਤੇ ਪ੍ਰਿੰਟ ਮੀਡੀਆ ਦੇ ਜਿੰਨੇ ਸਾਥੀ ਹੈ, ਉਹਨਾਂ ਦਾ ਵੀ ਮੈਂ ਧੰਨਵਾਦੀ ਹਾਂ, ਕਿਉਂਕਿ ਕੱਲ ਜਦੋਂ ਅਸੀਂ ਇਹ ਸਾਰਾ ਅਨਾਉਂਸ ਕੀਤਾ ਤਾਂ ਸਾਰਿਆਂ ਨੂੰ, ਇਹਨਾਂ ਨੂੰ ਵੀ ਵਿਆਹ ਵਰਗੀ ਖੁਸ਼ੀ ਸੀ, ਦੀਵਾਲੀ ਵਰਗੀ ਖੁਸ਼ੀ ਇਹਨਾਂ ਨੇ ਮਨਾਈ, ਕਿਉਂਕਿ ਇਹ ਸਾਰਿਆਂ ਦਾ ਸਾਂਝਾ ਕਾਰਜ ਹੈ। ਸੋ ਇੱਕ ਵਾਰ ਫਿਰ ਮੈਂ ਜਿੱਥੇ ਪੰਜਾਬ ਸਰਕਾਰ ਦਾ ਧੰਨਵਾਦੀ ਹਾਂ, ਉੱਥੇ ਧੰਨਵਾਦੀ ਹਾਂ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ, ਸਾਡੇ ਮਾਨਯੋਗ ਸਥਾਨਕ ਸਰਕਾਰਾਂ ਬਾਰੇ ਮੰਤਰੀ ਮੇਰੇ ਛੋਟੇ ਵੀਰ ਡਾਕਟਰ ਰਵਜੋਤ ਜੀ ਦਾ, ਜਿਨ੍ਹਾਂ ਨੇ ਆਪਣੇ ਸਾਰੇ ਰੁਝੇਵੇਂ ਛੱਡ ਕੇ ਅੱਜ ਸਪੈਸ਼ਲੀ ਹੁਸ਼ਿਆਰਪੁਰ ਤੋਂ ਇੱਥੇ ਆਏ ਨੇ ਤੇ ਹੋਰ ਵੀ ਜਿਹੜੇ ਸਾਡੇ ਡਿਵੈਲਪਮੈਂਟ ਦੇ ਕੰਮ ਹੈ ਉਹਨਾਂ 'ਚ ਯੋਗਦਾਨ ਪਾਉਣਗੇ। ਸਾਰਿਆਂ ਦਾ ਧੰਨਵਾਦ, ਡੀਸੀ ਸਾਹਿਬ, ਐਸਐਸਪੀ ਸਾਹਿਬ, ਸਾਰੇ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ। ਨਮਸਕਾਰ, ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਲਕੁਲ ਜੀ, ਬੜੇ ਲੰਬੇ ਸਮੇਂ ਤੋਂ ਜਿਸ ਤਰ੍ਹਾਂ ਮੰਤਰੀ ਸਾਹਿਬ ਨੇ ਵੀ ਪਹਿਲਾਂ ਦੱਸਿਆ, ਆਪਾਂ ਵੀ ਸਾਰੇ ਜਾਣਦੇ ਹਾਂ ਮਾਨਸਾ ਵਾਸੀ ਕਿ 30 ਸਾਲ ਤੋਂ ਜਦੋਂ ਦਾ ਸੀਵਰੇਜ ਪਿਆ ਉਹਦੀ ਨਿਕਾਸੀ ਦਾ ਕੋਈ ਪ੍ਰਬੰਧ ਹੀ ਨਹੀਂ ਕੀਤਾ ਗਿਆ। ਪਹਿਲਾਂ ਤਾਂ ਫਾਲਟੀ ਸੀਵਰੇਜ ਪਿਆ ਔਰ ਇੱਕ ਜਿੱਡਾ ਕੁ ਟੋਭਾ ਮਾਨਸਾ ਦਾ ਐਡਾ ਤਾਂ ਇੱਕ ਛੋਟੇ ਪਿੰਡ 'ਚ ਹੁੰਦਾ, ਔਰ ਮੈਂ ਕਹਿਣਾ ਵੀ ਆਪਣਾ 50 ਪਿੰਡਾਂ ਤੋਂ ਵੱਡਾ ਇੱਕ ਸ਼ਹਿਰ ਹੈ। ਮਤਲਬ ਜਿਹੜੇ ਉਹ ਸਾਡੇ ਉਦੋਂ ਨੀਤੀਵਾਨ ਸੀ, ਸਾਡੇ ਰਾਜਨੀਤਿਕ ਲੋਕ ਸੀ, ਮੈਨੂੰ ਬੜੀ ਹੈਰਾਨੀ ਹੁੰਦੀ ਹੈ ਕਿ ਉਹਨਾਂ ਨੇ ਕੋਈ ਇਹ ਪਲੈਨਿੰਗ ਹੀ ਨਹੀਂ ਕੀਤੀ ਯਾਰ ਇੱਥੇ ਪਾਣੀ ਕਿੱਥੇ ਜਾਊਗਾ। ਸੋ ਆਪਾਂ ਦੇਖ ਲਿਆ ਕਿਉਂਕਿ ਸਾਡੀ ਸਰਕਾਰ ਨੇ ਨਹਿਰੀ ਪਾਣੀ ਕਿਸਾਨਾਂ ਤੱਕ ਪਹੁੰਚਾਉਣ ਦੀ, ਟੇਲਾਂ ਤੱਕ ਪਹੁੰਚਾਉਣ ਦੀ ਜਿਹੜੀ ਉਹ ਧਾਰੀ ਹੋਈ ਸੀ, ਉਹਦੇ ਤਹਿਤ ਅਸੀਂ ਇੱਥੇ ਪਾਣੀ ਪਹੁੰਚਾਇਆ ਔਰ ਉਹ ਪਾਣੀ ਹੁਣ ਸਾਡੇ ਕਿਸਾਨ ਭਰਾ ਨਹੀਂ ਵਰਤ ਰਹੇ ਸੀ ਕਿਉਂਕਿ ਉਹਨਾਂ ਨੂੰ ਨਹਿਰੀ ਪਾਣੀ ਮਿਲਦਾ ਸੀ। ਉਹ ਸਾਡੇ ਲਈ ਬੜੀ ਵੱਡੀ ਸਮੱਸਿਆ ਸੀ। ਅਸੀਂ ਕੋਈ ਟੈਂਪਰੇਰੀ ਕਦੇ ਯੂਨੀਵਰਸਿਟੀ ਵਾਲੀ ਜਗ੍ਹਾ ਛੱਡਦੇ, ਕਦੇ ਕਿਸੇ ਖੇਤਾਂ ਵਾਲੇ ਨੂੰ ਬੇਨਤੀ ਕਰਦੇ, ਮਤਲਬ ਪਤਾ ਨਹੀਂ ਅਸੀਂ ਸਾਡੇ ਕਿੰਨੇ ਕਿਸਾਨ ਭਰਾ ਬੈਠੇ ਆ, ਉਹਨਾਂ ਨੂੰ ਪਤਾ ਵੀ ਮੈਂ ਪ੍ਰਧਾਨ ਜੀ ਨਾਲ ਲੈ ਕੇ, ਈਓ ਨੂੰ ਲੈ ਕੇ, ਸਾਡੇ ਭੁੱਚਰ ਸਾਹਿਬ ਔਰ ਸਾਰਿਆਂ ਨੂੰ ਲੈ ਕੇ ਅਸੀਂ ਕਿੰਨੇ ਵਾਰ ਗਏ ਆ ਔਰ ਇਹ ਸਾਡੀ ਮਿਹਨਤ ਨੂੰ ਬੂਰ ਪਿਆ, ਭਾਵੇਂ ਅਸੀਂ ਵਿਧਾਨ ਸਭਾ 'ਚ, ਭਾਵੇਂ ਮੰਤਰੀ ਸਾਹਿਬ ਨਾਲ, ਸੀਐਮ ਸਾਹਿਬ ਨਾਲ ਜੋ ਸਾਰਾ ਅਸੀਂ ਪ੍ਰੋਜੈਕਟ ਬਣਾ ਕੇ ਦਿੱਤਾ ਤਾਂ ਉਹਨਾਂ ਨੇ ਸਾਰੀ ਓਕੇ ਕਰਤੀ ਔਰ ਟੈਂਡਰ ਹੋ ਕੇ ਅੱਜ ਕੰਮ ਸ਼ੁਰੂ ਹੋ ਰਿਹਾ।
ਡਾਕਟਰ ਸਾਹਿਬ, ਤੁਹਾਨੂੰ ਮੰਤਰੀ ਮੰਡਲ ਵਿੱਚੋਂ ਬਦਨਾਮ ਕੀਤਾ ਗਿਆ ਸੀ, ਮਾਨਸਾ ਤੇ ਐਡਾ ਵੱਡਾ ਕਲੰਕ ਲਾਇਆ ਗਿਆ ਸੀ, ਹੁਣ ਪੁਲਿਸ ਨੇ ਵੀ ਹੱਥ ਖੜੇ ਕਰਤੇ, ਤੁਹਾਨੂੰ ਕਲੀਨ ਚਿੱਟ ਦਿੱਤੀ ਹੈ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਦੇਖੋ, ਮਾਮਲਾ ਥੋੜਾ ਕੋਰਟ 'ਚ ਹੈ, ਜੋ ਪਰਮਾਤਮਾ ਦਾ ਸ਼ੁਕਰ ਹੈ ਕਿਉਂਕਿ ਆਪਾਂ ਬਿਲਕੁਲ ਕਲੀਨ ਸੀ ਤਾਂ ਪਰ ਉਹਨਾਂ ਨੇ ਕਲੀਨ ਚਿੱਟ ਦਿੱਤੀ ਹੈ। ਕਈ ਵਾਰੀ ਕੋਈ ਡਾਊਟ ਦੇ ਅੰਡਰ ਆਪਾਂ, ਕਿਉਂਕਿ ਕੋਈ ਜ਼ਰੂਰੀ ਨਹੀਂ ਹੁੰਦਾ ਵੀ ਹਰ ਇੱਕ ਵਾਰ ਤੁਸੀਂ ਕਸੂਰਵਾਰ ਹੋ ਤੁਹਾਨੂੰ ਤਾਂ ਹੀ ਸਜ਼ਾ ਮਿਲੇ, ਬਹੁਤ ਵਾਰੀ ਬਿਨਾਂ ਕਸੂਰ ਤੋਂ ਵੀ ਸਜ਼ਾ ਮਿਲ ਜਾਂਦੀ ਹੈ। ਉਹ ਵੀ ਕੋਈ ਪਰਮਪਿਤਾ ਪਰਮਾਤਮਾ ਦੀ ਉਸ ਤਰ੍ਹਾਂ ਦੀ ਮਾਨਸਾ ਦੇ ਲੋਕਾਂ ਤੇ ਮਿਹਰ ਸੀ। ਹੁਣ ਵੀ ਤੁਹਾਡੇ ਸਾਰਿਆਂ ਦਾ ਆਸ਼ੀਰਵਾਦ ਹੈ ਕਿ ਮਿਹਰ ਹੈ ਤੇ ਕਲੀਨ ਚਿੱਟ ਮਿਲੀ ਹੈ। ਪਰਮਾਤਮਾ ਅੱਗੇ ਵੀ ਬੇਨਤੀ ਕਰਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਆਪਾਂ ਮਾਨਸਾ ਨੂੰ ਹੋਰ ਤਕੜੇ ਹੋ ਕੇ ਆਪਾਂ ਮਾਨਸਾ ਦੀ ਸੇਵਾ ਕਰੀਏ।
ਕੀ ਡਾਕਟਰ ਸਾਹਿਬ, ਆਮ ਆਦਮੀ ਪਾਰਟੀ ਆਪਦੀ ਜਿਹੜੀ ਗਲਤੀ ਹੈ ਉਹਨੂੰ
ਨਹੀਂ, ਅੱਜ ਇੱਥੇ ਬੜੇ ਵਧੀਆ ਮੌਕੇ ਤੇ ਆਪਾਂ ਇਕੱਠੇ ਹੋਏ ਹਾਂ, ਉਹ ਆਪਾਂ ਬਾਅਦ ਚ ਗੱਲਾਂ ਕਰਾਂਗੇ।